ਮੰਮੀ, ਜਿੰਨੀ ਅਸੀਂ ਤੰਗੀ ਇੱਥੇ ਕੱਟਣ ਡਏ ਆ, ਚੱਲ ਜੇ ਅਸੀਂ ਬਾਹਰ ਜਾ ਕੇ ਤੇ ਕੰਮ ਵੀ ਕਰ ਲਾਂਗੇ ਦੋਵੇਂ ਜਣੇ, ਤੇ ਫਿਰ ਵੀ ਇਹ ਚ ਘਾਟਾ ਕਾਹਦਾ ਵਾ?
ਵੇ ਤੈਨੂੰ ਉਹ ਦਿਨ ਭੁੱਲ ਗਏ ਆ? ਨਖੱਤਿਆ, ਰੁਲਦਾ ਫਿਰਦਾ ਹਾਂ ਉੱਥੇ, ਤੈਨੂੰ ਚੁੱਕ ਕੇ ਇੱਥੇ ਲਿਆਂਦਾ, ਤੈਨੂੰ ਪਾਲ ਕੇ ਪੜ੍ਹਾ ਕੇ ਏਡਾ ਕੀਤਾ, ਵਿਆਹ ਕੀਤਾ ਤੇਰਾ, ਘਰ ਦੀ ਤੇਰੀ ਨੂੰ ਸੋਨਾ ਪਾਇਆ। ਹੋਰ ਅਸੀਂ ਕੀ ਕਰਦੇ? ਸਾਰੇ ਕੰਮ ਤੇ ਕੀਤੇ ਤੇਰੇ।
ਮੰਮੀ, ਜੇ ਸੋਨਾ ਪਾਇਆ ਸੀਗਾ ਤੇ ਲਵਾ ਵੀ ਲਿਆ ਸੀ ਮੁੜ ਕੇ, ਪਹਿਲਾਂ ਪਾ ਕੇ ਤੇ ਮੁੜ ਕੇ ਲਵਾ ਲਿਆ।
ਮੈਂ ਨਾ ਇੱਕੋ ਫੈਸਲਾ ਕਰ ਲਿਆ ਵਾ, ਇੰਨੀ ਬੇਇੱਜ਼ਤੀ ਕਰਾ ਕੇ ਨਾ ਮੇਰੇ ਕੋਲ ਇਸ ਘਰ 'ਚ ਨਹੀਂ ਰਿਹਾ ਜਾਂਦਾ।
ਰਮਨ, ਤੂੰ ਕਿਤੇ ਨਹੀਂ ਜਾਏਂਗੀ, ਇਹੋ ਜਾਣਗੇ। ਜੇ ਇਹਨਾਂ ਨੂੰ ਸਭ ਕੁਝ ਮਿਲਦਿਆਂ ਨਹੀਂ ਨਾ ਭਲ ਪਾਈਦੀ ਤੇ ਦਫਾ ਹੋ ਜਾਣਾ ਇੱਥੋਂ।
ਨੀ ਕਦੋਂ ਦੇ ਤੁਰੇ ਆ, ਅਜੇ ਤੱਕ ਘਰ ਪਹੁੰਚੇ ਹੀ ਨਹੀਂਗੇ। ਭਲਾ ਕਾਹਤੇ ਜਹਾਜ਼ ਤੇ ਆਉਣ ਡਏ ਆ ਇਹ? ਪਰ ਦਿਲ ਵਿੱਚ ਤੇ ਹੋਰ ਗੱਲਾਂ ਚੱਲਣ ਡਈਆਂ ਹੋਣੀਆਂ ਵਾ ਵੀ ਘਰੋਂ ਤੇ ਨਿਕਲੇ ਹੀ ਆ, ਸ਼ਹਿਰ ਫਿਰ ਤੁਰ ਕੇ ਤੇ ਫੇਰ ਜਾਂਦੇ ਆ। ਉਧਰ ਮੇਰੀ ਕੁੜੀ ਦਾ ਘਰ ਖਰਾਬ ਕਰਨ ਡਏ ਆ, ਉਹ ਬੁੱਕੋ ਬੁੱਕ ਰੋਣ ਡਈ ਆ। ਪਤਾ ਨਹੀਂ ਕਦੋਂ ਕੁ ਆਉਣਾ ਵਾ। ਉਦਾਂ ਦਾ ਇਹਨਾਂ ਦਾ ਪਿਓ ਵਾ ਜਿਹੜਾ ਘੱਲ ਦਿੰਦਾ ਵਾ ਵੀ ਜਾ ਹੋ ਆ, ਕੋਈ ਗੱਲ ਨਹੀਂ। ਜਾਣਾ ਇਹਨੇ ਵਾਂਢੇ, ਬੇੜਾ ਗਰਕ ਕਰਨ ਡਏ ਮੇਰੀ ਧੀ ਦੇ ਘਰ ਦਾ। ਹਾਏ ਹਾਏ, ਮੈਨੂੰ ਤੇ ਨਾ ਡੀਕ ਵਾ ਵੀ ਕਿਹੜੇ ਵੇਲੇ ਘਰ ਆਉਂਦੇ ਆ ਤੇ ਕਦੋਂ ਮੈਂ ਇਹਨਾਂ ਨੂੰ ਮੱਤ ਦਿੰਨੀ ਆ। ਖੁਰੇ ਕਦੋਂ ਕੁ ਜੇ ਆਉਣਾ ਵਾ, ਸਬਰ ਨਹੀਂ ਹੋਣ ਡਿਆ ਮੇਰੇ ਕੋਲ, ਨਾ ਮੈਂ ਫੋਨ ਹੀ ਕਰ ਸਕਦੀ। ਮੁੰਡਾ ਤੇ ਬੜਾ ਚੰਗਾ ਸੀ, ਹਰ ਇੱਕ ਗੱਲ ਮੇਰੀ ਮੰਨਦਾ ਹੁੰਦਾ ਸੀਗਾ। ਜਦੋਂ ਦਾ ਵਿਆਹ ਹੋ ਗਿਆ ਵਾ, ਆ ਕਲੈਣੀ ਜਿਹੀ ਇਸ ਘਰ ਦੇ ਵਿੱਚ ਆ ਗਈ ਆ, ਪਤਾ ਨਹੀਂ ਵੀ ਉਹਨੂੰ ਕੀ ਸਿਖਾਲਤਾਂ ਸਿਖਾਉਂਦੀ ਰਹਿੰਦੀ ਆ, ਐਦਾਂ ਨਹੀਂ ਐਦਾਂ ਕਰ, ਐਦਾਂ ਨਹੀਂ ਐਦਾਂ ਕਰ। ਵੇਖ ਲਾ, ਹੁਣ ਪਤਾ ਲੱਗਾ ਈ ਓ ਵੀ ਪ੍ਰਾਹੁਣੇ ਨੂੰ ਨੌਕਰੀ ਮਿਲ ਗਈ ਆ, ਫੇਰ ਉਹਦੇ ਕੰਨਾਂ ਦੇ ਵਿੱਚ ਉਹ ਗੱਲਾਂ, ਚਲੋ ਹਾਂ ਚੱਲੀਏ, ਕਹਿ ਕੇ ਆਵਾਂਗੇ, ਤੁਹਾਨੂੰ ਵੀ ਨੌਕਰੀ ਦਵਾ ਦੂ, ਸ਼ਹਿਰ ਜਾ ਕੇ ਰਵਾਂਗੇ। ਕੋਈ ਗੱਲ ਨਹੀਂ, ਸ਼ਹਿਰ ਦੇ ਸੁਪਨੇ ਜਿਹੜੇ ਤੂੰ ਵੇਖਣ ਡਈ ਆ ਨਾ, ਤੇਰੇ ਪੂਰੇ ਮੈਂ ਵੀ ਨਾ ਹੋਣ ਦਿੱਤੇ। ਇੱਕ ਵਾਰ ਘਰ ਆ ਸਹੀ, ਵੇਖੀਂ ਤੇਰਾ ਜੀਣਾ ਕਿੱਦਾਂ ਹਰਾਮ ਕਰਦੀ ਆ। ਮੈਨੂੰ ਤਾਂ ਲੱਗਦਾ ਜਿੱਦਾਂ ਦੇ ਕੰਮ ਤੁਸੀਂ ਫੜੇ ਆ ਨਾ, ਐਸ ਘਰ ਤੋਂ ਵੀ ਜਾਂਦੇ ਰਹਿਣਾ ਵਾ।
ਮੰਮੀ, ਇੱਥੇ ਬਾਹਰ ਹੀ ਬੈਠੇ?
ਵੇ ਮੈਂ ਤੇ ਬੈਠੀ ਆ, ਪਹਿਲਾਂ ਮੈਨੂੰ ਦੋਵੇਂ ਜਾਣੇ ਇਹ ਦੱਸੋ ਵੀ ਤੁਸੀਂ ਆਏ ਕਿੱਥੋਂ ਜੇ? ਕਦੋਂ ਦੇ ਰੁਪਿੰਦਰ ਦੇ ਪਿੰਡੋਂ ਤੁਰੇ ਜੇ?
ਉਹ ਮੰਮੀ, ਰਾਹ ਸ਼ਹਿਰ ਕੋਈ ਕੰਮ ਸੀਗਾ, ਉਹ ਪਤਾ ਕਰਨ ਡਿਆ ਪਿਆ, ਕੰਮ ਸੀ।
ਵੇ ਕਾਹਦਾ ਕੰਮ ਸੀ? ਹੱਥ ਤਾਂ ਤੁਹਾਡੇ ਖਾਲੀ ਆ, ਓਦਾਂ ਖਾਣ ਪੀਣ ਡੈ ਪਏ ਹੋਣੇ ਆ। ਬਥੇਰਾ ਵਾ ਤੂੰ, ਪਹਿਲਾਂ ਹੀ ਭੋਲਾ ਹੁੰਨਾ ਹਾਂ, ਜਦੋਂ ਦੀ ਇਹ ਆ ਗਈ ਆ ਨਾ, ਉਦੋਂ ਦੇ ਤਾਂ ਤੈਨੂੰ ਵੀ ਖੰਭ ਲੱਗ ਗਏ ਆ।
ਉਹ ਮੰਮੀ, ਚਲੋ ਇਹਦਾ ਕੀ ਕਸੂਰ ਆ ਵਿੱਚ? ਇਹਨੂੰ ਕਾਹਲੀ ਡਏ ਜੇ ਕਹਿਣ?
ਵੇ ਸਾਰਾ ਕਸੂਰ ਹੀ ਇਹਦਾ ਵਾ। ਨਾਲੇ ਮੈਨੂੰ ਇੱਕ ਗੱਲ ਦੱਸ ਵੀ ਰੁਪਿੰਦਰ ਦੇ ਸਹੁਰੇ ਕਰਨ ਕੀ ਗਿਆ ਸੀ? ਮਿਲਣ ਗਿਆ ਸੀ ਕਿ ਜਾਂ ਪਵਾੜਾ ਪਾਉਣ ਗਿਆ ਸੀ ਉਹਨਾਂ ਦੇ ਘਰ?
ਮੰਮੀ, ਮੈਂ ਕੀ ਕਹਿ ਤਾ ਉੱਥੇ ਜਾ ਕੇ?
ਕਿਹਾ ਨੀ ਤੂੰ? ਤੈਨੂੰ ਕੁਛ ਪਤਾ ਨਹੀਂਗਾ। ਤੂੰ ਜਾ ਕੇ ਉੱਥੇ ਨੌਕਰੀਆਂ ਭਾਲਦਾ ਫਿਰਨ ਡਿਆ ਵਾ, ਮੈਨੂੰ ਨੌਕਰੀ ਤੇ ਲਵਾ ਦੋ।
ਉਹ ਮੰਮੀ, ਮੈਂ ਨਹੀਂ ਕੁੱਖ ਵੀ ਕਿਹਾ, ਭਾਜੀ ਨੇ ਆਪ ਹੀ ਕਿਹਾ ਸੀਗਾ, ਕਹਿੰਦੇ ਵੀ ਚੱਲ ਮੇਰਾ ਕੰਮ ਉੱਥੇ ਬਣਿਆ ਤੇ ਤੈਨੂੰ ਵੀ ਨਾਲ ਹੀ ਲੈ ਜਾਊਂਗਾ।
ਆਹ ਭਾਜੀ ਨੇ ਕਿਹਾ ਸੀ, ਮੈਨੂੰ ਤੇਰਾ ਪਤਾ ਵਾ, ਤੂੰ ਨਹੀਂ ਇੰਨੇ ਜੋਗਾ, ਇਹ ਕਰਾਉਂਦੀ ਤੇਰੇ ਕੋਲ ਸਾਰੇ ਕੰਮ। ਤੇ ਆਖੇ ਲੱਗ ਜਾ, ਚੰਗਾ ਰਹਿ ਜਾਏਗਾ। ਨੌਕਰੀ ਲੱਭਦਾ ਲੱਭਦਾ ਘਰ ਤੋਂ ਵੀ ਨਾ ਜਾਂਦਾ ਰਵੀਂ।
ਚਲੀਏ।
ਵੇਖ ਕਿੱਦਾਂ ਹੁਣ ਮਿਰਚਾਂ ਲੱਗੀਆਂ, ਕਿੱਦਾਂ ਭੂੰ ਭੂੰ ਕਰਦੇ ਗਏ ਆ। ਸੱਚੀ ਗੱਲ ਕਹੀਏ ਨਾ, ਫੇਰ ਏਦਾਂ ਹੀ ਭੱਜਣਾ ਹੁੰਦਾ ਵਾ। ਕੋਈ ਨਹੀਂ, ਜੋ ਤੁਹਾਡੇ ਕੋਲ ਹੁੰਦਾ ਕਰ ਲੋ। ਅਜੇ ਤਾਂ ਤੁਹਾਡੀ ਤੇਲ ਝੰਬ ਪੂਰੀ ਹੋਈ ਨਹੀਂਗੀ। ਪਿਓ ਤੁਹਾਡੇ ਨੂੰ ਆ ਲੈਣ ਦੋ, ਉਹਨੂੰ ਮੈਂ ਦੱਸਣਾ ਵੀ ਪੁੱਛੋ ਇਹਨਾਂ ਨੂੰ ਕਿੱਥੋਂ ਆਏ।
ਆਏ ਅਸੀਂ ਬਾਅਦ ਚ ਵਾਂ ਤੇ ਬੋਲਣਾ ਇਹਨਾਂ ਦਾ ਪਹਿਲਾਂ ਸ਼ੁਰੂ ਹੋ ਜਾਂਦਾ। ਹੱਦ ਹੁੰਦੀ ਕਿਸੇ ਗੱਲ ਦੀ।
ਮੈਨੂੰ ਇੱਕ ਗੱਲ ਦੱਸੋ ਹਾਂ, ਮੰਮੀ ਸਾਡੇ ਨਾਲ ਇਦਾਂ ਕਿਉਂ ਬੋਲਦੇ ਆ?
ਉਹ ਮੈਨੂੰ ਤੇ ਆਪ ਸਮਝ ਆਵੇ ਖੁਦ, ਮੈਂ ਤੈਨੂੰ ਦੱਸਾਂ, ਮੈਨੂੰ ਤੇ ਆਪ ਨਹੀਂ ਪਤਾ ਵੀ ਕਿਉਂ ਬੋਲਦੇ ਆ।
ਐਡੀ ਤੇ ਗੱਲ ਹੈ ਨਹੀਂ ਆ ਵੀ ਉਹ ਬਿਨਾਂ ਵਜ੍ਹਾ ਹੀ ਬੋਲਦੇ ਰਹਿੰਦੇ ਆ, ਕੋਈ ਤੇ ਗੱਲ ਹੋਊਗੀ।
ਤੇ ਵਜ੍ਹਾ ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀ ਕਿੰਨੇ ਚਿਰ ਦੇ ਆਏ ਜੇ ਘਰ 'ਚ, ਤੁਹਾਨੂੰ ਪਤਾ ਹੀ ਆ ਮੈਂ ਕੀ ਇਹਨਾਂ ਨੂੰ ਵਾਧੂ ਕਹਿਣ ਡਿਆ ਵਾਂ। ਤੇ ਜਾਂ ਮੈਂ ਕਿਹੜਾ ਉੱਥੇ ਜਾ ਕੇ ਕੋਈ ਗੱਲ ਕੀਤੀ ਸੀ ਉਹਦੇ ਪ੍ਰਾਹੁਣੇ ਨਾਲ? ਉਹਨੇ ਆਪ ਹੀ ਕਿਹਾ ਸੀਗਾ ਵੀ ਚੱਲ ਕੋਈ ਨਹੀਂ, ਮੈਂ ਤੁਹਾਡਾ ਕੰਮ ਬਣਾ ਦੂੰ, ਤੇ ਮੈਂ ਉੱਥੇ ਕਿਤੇ ਕੰਮ ਮੰਗਣ ਗਿਆ ਹੈਗਾ?
ਮੈਂ ਤੇ ਜਦੋਂ ਦੀ ਆਈ ਆ ਉਦੋਂ ਦੇ ਮੰਮੀ ਇਦਾਂ ਕਰਦੇ ਆ। ਰੁਪਿੰਦਰ ਦੀਦੀ ਤੇ ਤੁਹਾਡੇ 'ਚ ਪਤਾ ਕਿੰਨਾ ਫਰਕ ਕਰਦੇ ਨੇ ਉਹ।
ਫਰਕ ਕਰਦੇ ਤੇ ਫਿਰ ਮੈਂ ਦੱਸੋ ਕੀ ਕਰਾਂ ਹੁਣ? ਮੈਂ ਘਰੋਂ ਨਿਕਲ ਜਾ?
ਘੱਟੋ ਘੱਟ ਬੰਦਾ ਇੰਨਾ ਹੀ ਦੱਸ ਦੇ ਵੀ ਗੱਲ ਕੀ ਹੁੰਦੀ ਹੈ। ਹੁਣ ਬਿਨਾਂ ਵਜ੍ਹਾ ਤੋਂ ਹੀ ਖਿੱਚਦੇ ਰਹਿੰਦੇ ਆ। ਜੇ ਦੀਦੀ ਕੋਲ ਚਲੀ ਗਏ ਹਾਂ ਤੇ ਕੀ ਮਾੜਾ ਕਰਤਾ ਅਸੀਂ?
ਪਤਾ ਨਹੀਂ ਕੀ ਇਹਦੇ ਦਿਮਾਗ ਨੂੰ ਹੋ ਗਿਆ। ਤੂੰ ਇਦਾਂ ਕਰ, ਕੱਪੜੇ ਬਦਲ ਤੇ ਮੇਰੇ ਨਾਲ ਹਵੇਲੀ ਥੋੜਾ ਜਿਹਾ ਕੰਮ ਕਰਾ ਦੇ ਤੇ ਮੁੜ ਕੇ ਆ ਕੇ ਘਰ ਦਾ ਵੇਖ ਲਾਂਗੇ ਹੈਂ।
ਹੁਣ ਨਹੀਂ ਆ।
ਕਰੋ ਚੇਂਜ, ਆ ਜਾਓ ਉੱਥੇ।
ਅੱਗੇ ਤੇ ਗੱਲ ਤੇ ਪਰਦਾ ਪਈ ਜਾਂਦਾ ਸੀ ਵੀ ਕੋਈ ਗੱਲ ਨਹੀਂ, ਜੇ ਮੰਮੀ ਬੋਲਦੇ ਆ ਤੇ ਕੋਈ ਨਹੀਂ। ਹੁਣ ਮੈਂ ਪਤਾ ਹੀ ਕਰਕੇ ਰਹਿਣਾ ਵਾ ਵੀ ਏਡੀ ਵੱਡੀ ਕਿਹੜੀ ਗੱਲ ਹੋ ਗਈ ਆ ਜਿਹੜਾ ਮੰਮੀ ਬਿਨਾਂ ਵਜ੍ਹਾ ਤੋਂ ਖਿੱਚਦੇ ਰਹਿੰਦੇ ਆ। ਰੁਪਿੰਦਰ ਨੂੰ ਤੇ ਕੁਝ ਨਹੀਂ ਕਹਿੰਦੇ, ਉਹ ਤੇ ਜਿੱਦਾਂ ਕਹਿੰਦੀ ਉਦਾਂ ਹੀ ਕਰੀ ਜਾਂਦੇ ਆ, ਤੇ ਇਹਨਾਂ ਨਾਲ ਇੰਨਾ ਫਰਕ ਕਿਉਂ ਕਰਦੇ ਆ?
ਰਮਨ, ਆ ਗਏ ਬੱਚੇ?
ਬੱਚੇ ਤੇ ਆ ਗਏ ਆ। ਮੈਂ ਪੁੱਛਿਆ ਵੀ ਇੰਨੀ ਲੇਟ ਕਿਉਂ ਹੋਏ, ਤਾਂ ਗਾੜੀ ਕੋਈ ਨਾ ਉੱਗੂ ਨਾ ਸੁੱਗੂ, ਕੋਈ ਜਵਾਬ ਨਹੀਂ ਦਿੱਤਾ ਤੇ ਅੰਦਰ ਚਲ ਗਏ ਚੁੱਪ ਕਰਕੇ।
ਬੋਲੇ ਨਹੀਂ ਉਹ?
ਬੋਲਣਾ ਨਾ ਕੀ, ਕੀ ਪਤਾ ਕੀ ਪਾਨ ਚੜੀ ਉਹਨਾਂ ਨੂੰ।
ਨਹੀਂ, ਪਾਨ ਕਾਹਦੀ ਚੜ੍ਹਨੀ ਸੀ? ਮੰਮੀ ਜੀ ਸਤਿ ਸ੍ਰੀ ਅਕਾਲ, ਜਾਂ ਅਸੀਂ ਆ ਗਏ ਆ ਮੰਮੀ, ਜਾਂ ਹਾਂ ਜਾਂ ਨਾ।
ਆ ਸਤਿ ਸ੍ਰੀ ਅਕਾਲ ਬੁਲਾਉਣ ਡਏ ਆ। ਉਹ ਤੇ ਜਿਹੜੇ ਕੰਮ ਕਰਦੇ ਫਿਰਨ ਡਏ ਆ, ਮੈਨੂੰ ਉਹੀ ਬੜੇ ਬੁਰੇ ਲੱਗਣ ਡਏ ਆ। ਬੰਦਾ ਪੁੱਛੇ ਇਹਨਾਂ ਨੂੰ, ਨਵੀਂ ਸਵੀਂ ਤਾਂ ਅਜੇ ਰਿਸ਼ਤੇਦਾਰੀ ਆ, ਅਜੇ ਵਿਆਹ ਨੂੰ ਕਿੰਨਾ ਕੁ ਚਿਰ ਹੋਇਆ ਵਾ, ਜਾ ਕੇ ਉੱਥੇ ਪ੍ਰਾਹੁਣੇ ਨੂੰ ਕਹਿਣ ਡੇ ਵੀ ਸਾਨੂੰ ਵੀ ਨੌਕਰੀ ਤੇ ਲਵਾ ਦਿਓ। ਅਗਲਾ ਸਾਡੇ ਬਾਰੇ ਕੀ ਸੋਚੂਗਾ ਵੀ ਭੁੱਖੇ ਮਰਨ ਡਏ ਸੀ ਤਾਂ ਸਾਡੇ ਵੱਲ ਕੁੜੀ ਦਿੱਤੀ ਇਹਨਾਂ ਨੇ। ਇਹਨਾਂ ਨੂੰ ਅਕਲ ਨਹੀਂ ਗੀ ਹੈਗੀ।
ਨਹੀਂ, ਤੂੰ ਜੇ ਮਿਲਣ ਗਏ ਜੇ ਤੁਸੀਂ ਉਹ ਗੱਲ ਕਰੋ, ਤੈਨੂੰ ਨੌਕਰੀ ਤੇ ਜਾਂਦਿਆਂ ਉਹਨਾਂ ਲਵਾ ਦੇਣਾ ਸੀ ਪ੍ਰਾਹੁਣੇ ਨੇ।
ਨਾਲੇ ਹੋਰ ਫਿਰੇਗਾ ਤੁਰੇਗਾ, ਕਿਤੇ ਜਾਵੇਂਗਾ ਤੇ ਫੇਰ ਹੀ ਨੌਕਰੀ ਲੱਭੂ, ਪ੍ਰਾਹੁਣਾ ਕਿੱਥੇ ਲਵਾ ਦੂ ਤੈਨੂੰ? ਲੋਕੀ ਮਿਹਨਤਾਂ ਕਰਦੇ ਜਿਨ੍ਹਾਂ ਨੌਕਰੀਆਂ ਲੈਣੀਆਂ ਹੁੰਦੀਆਂ ਵਾ। ਇਹ ਥੋੜਾ ਵੀ ਕੱਪੜੇ ਪਾਏ ਤੇ ਕਦੇ ਇੱਧਰ ਨੂੰ ਨਿਕਲ ਗਏ ਤੇ ਕਦੇ ਉੱਧਰ ਨੂੰ ਨਿਕਲ ਗਏ, ਏਦਾਂ ਨੌਕਰੀਆਂ ਨਹੀਂ ਮਿਲਦੀਆਂ ਹੁੰਦੀਆਂ।
ਉਹ ਚੱਲ ਮੈਂ ਕਰਦਾ ਇਹਦੇ ਨਾਲ ਗੱਲ, ਭਲਾ ਕੀ ਕਹਿੰਦਾ ਵਾ।
ਗੱਲ ਕਾਹਦੀ ਕਰਨੀ ਆ, ਪਹਿਲਾਂ ਤੇ ਚੰਗਾ ਹੁੰਦਾ ਸੀ, ਆ ਵਿਆਹ ਹੀ ਕਰਨ ਦੀ ਦੇਰ ਹੋਈ ਆ, ਪਤਾ ਨਹੀਂ ਜਦੋਂ ਦੀ ਆ ਗਈ ਆ ਨਾ, ਕੀ ਉਹਨੂੰ ਕਹਿੰਦੀ ਆ। ਉਹ ਤੇ ਹੁਣ ਨਾ ਸੁਣਦਾ ਨਾ ਗਿਣਦਾ, ਆਪਣੀਆਂ ਹੀ ਮਰਜ਼ੀਆਂ ਕਰਦਾ ਫਿਰਨ ਡਿਆ ਵਾ।
ਉਹ ਮੈਂ ਤਾਂ ਰਖਾਉਣ ਵੀ ਰਮਨ ਇਹਨੂੰ ਦਿੱਤਾ ਸਗੋਂ।
ਤੁਹਾਡਾ ਹੀ ਕਸੂਰ ਵਾ ਕਿ ਸਾਰਾ, ਤੁਸੀਂ ਭੂਏ ਚੜ੍ਹਾਤਾ ਉਹਨੂੰ।
ਉਹ ਮੈਂ ਤਾਂ ਸੋਚਿਆ ਚੱਲ ਪੜ੍ਹਿਆ ਲਿਖਿਆ ਮੁੰਡਾ ਵਾ ਤੇ ਚੱਲ ਕਿਹੜੀ ਗੱਲ ਵਾ, ਠੇਕਾ ਜੇ ਉਹ ਵੀ ਲੈਣਾ ਦੇਣਾ ਸੀ ਸਭ ਕੁਝ ਇਹਨੂੰ ਮੈਂ ਆਖਣਾ ਜਾ ਪੁੱਤ ਤੂੰ ਫੜਾ ਆ।
ਹੈ ਤਾਂ ਠੀਕ ਵਾ, ਪਰ ਉਹਨੇ ਨਜਾਇਜ਼ ਫਾਇਦਾ ਲਿਆ ਨਾ। ਵੇਖ ਲਓ ਹੁਣ, ਕੁੜੀ ਕੋ ਪਹਿਲੀ ਵਾਰ ਗਿਆ, ਆਪਣੀ ਭੈਣ ਇਹਦੀ ਸਕੀ ਹੁੰਦੀ ਤੇ ਏਦਾਂ ਕਰਦਾ? ਘਰ ਖਰਾਬ ਕਰਨ ਵਿੱਚ ਕੋਈ ਉਹਨੇ ਕਮੀ ਨਹੀਂ ਗੀ ਛੱਡੀ। ਵੀ ਉੱਥੇ ਜਾ ਕੇ ਇਹ ਗੱਲ ਕਹੂੰਗਾ, ਉਹ ਸੋਚਣਗੇ ਵੀ ਹਾਏ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੈਗਾ, ਜਿਹੜਾ ਆਉਂਦੇ ਹੀ ਨੌਕਰੀ ਵੱਲੋਂ ਕਹਿਣ ਡਿਆ ਪਿਆ ਵਾ।
ਉਹ ਨਹੀਂ ਰਮਨ, ਸਮਝਦੇ ਤਾਂ ਆਪਣੀ ਭੈਣ ਸਗੀ ਵਾਂਗੂ ਹੀ, ਪਰ ਹੁਣ ਮੈਨੂੰ ਪਤਾ ਨਹੀਂ ਵੀ ਉੱਥੇ ਜਾ ਕੇ ਇਹਨੇ ਕੀ ਗੱਲਾਂ ਕੀਤੀਆਂ ਤੇ ਕੀ ਨਹੀਂ।
ਦੱਸ ਤਾਂ ਤੁਹਾਨੂੰ ਮੈਂ ਦਿੱਤਾ ਵਾ, ਕੁੜੀ ਨੇ ਝੂਠ ਥੋੜਾ ਬੋਲਣਾ ਸੀ ਵੀ ਆਹ ਗੱਲਾਂ ਕੀਤੀਆਂ। ਉਹ ਕਹਿਣ ਡਈ ਸੀ ਮੇਰੀ ਬੇਇੱਜ਼ਤੀ ਕਰਾਈ ਆ, ਜਠਾਣੀ ਮੇਰੀ ਨੇ ਮੂੰਹ ਵੱਟ ਲਿਆ ਵੀ ਕਿੱਦਾਂ ਦੀਆਂ ਗੱਲਾਂ ਇਹਦੇ ਭੈਣ ਭਰਾ ਆਣ ਕੇ ਕਰਨ ਡਏ ਆ।
ਚੱਲ ਮੈਂ ਪੁੱਛਦਾ ਉਹਨੂੰ ਕੀ ਕਹਿੰਦਾ।
ਚੱਲ ਕੋਈ ਗੱਲ ਨਹੀਂ, ਅਜੇ ਨਾ ਗੱਲਾਂ ਕਰਕੇ ਮੇਰਾ ਮਨ ਭਰਿਆ ਨਹੀਂਗਾ। ਅੰਦਰ ਬੈਠੀ ਹੋਣੀ ਆ, ਕੋਈ ਗੱਲ ਨਹੀਂ, ਇਹਦੇ ਵੱਲ ਜਾਨੀ ਆ ਫੇਰ ਅੰਦਰ, ਇਹਨੂੰ ਮੱਤ ਦਿੰਨੀ ਆ ਵੀ ਬੰਦਿਆਂ ਵਾਂਗੂ ਰਹਿਣਾ ਤੇ ਇੱਥੇ ਰਹੀ ਜਾ, ਤੇ ਜੇ ਇਹੋ ਜਿਹੇ ਕੰਮ ਕਰਨੇ ਆ ਨਾ ਤੇ ਇਸ ਘਰ ਵਿੱਚ ਥਾਂ ਹੈ ਨਹੀਂਗੀ। ਆਪਣਾ ਲੀੜਾ ਕੱਪੜਾ ਚੁੱਕੋ ਤੇ ਨਿਕਲੋ ਇੱਥੋਂ, ਜਿੱਥੇ ਜਾ ਕੇ ਰਹਿਣਾ ਰਹੋ। ਨਾਲੇ ਗਾੜੀ ਵੀ ਨਾ ਘਰ ਨਾ ਕੁੱਲਾ, ਜਿਹੜੇ ਦੋ ਭਰਾ ਵਾ ਉਹਨਾਂ ਨੂੰ ਤੇ ਇੱਕ ਕਮਰਾ ਮਿਲਿਆ, ਤੁਹਾਨੂੰ ਉੱਥੋਂ ਕੀ ਮਿਲਣਾ ਵਾ? ਸ਼ਰਮ ਨੀ ਗੀ ਆਉਂਦੀ ਵੀ ਓਦਾਂ ਸਾਰਾ ਕੁਝ ਸਾਡਾ ਹੀ ਆ, ਜੇ ਅਸੀਂ ਏਦਾਂ ਚੰਗੇ ਭਲੇ ਇਹਨਾਂ ਨਾਲ ਰਵਾਂਗੇ ਤੇ ਨਾ ਆਪਣੀਆਂ ਮਰਜ਼ੀਆਂ ਕਰਦੇ ਫਿਰਦੇ ਆ, ਆਪ ਹੁਦਰੇ ਦੋਵੇਂ ਜਾਣੇ ਹੋਏ ਆ। ਕੋਈ ਗੱਲ ਨਹੀਂ, ਇਸ ਕੰਮ ਦਾ ਸਿਲਾ ਤੇ ਤੁਹਾਨੂੰ ਛੇਤੀ ਮਿਲ ਜੂਗਾ।
ਜੋਤ।
ਹਾਂਜੀ।
ਮੇਰਾ ਇਰਾਦਾ ਮੈਂ ਪੱਠੇ ਕੁਤਰ ਲਾਂ ਪਹਿਲਾਂ। ਤੂੰ ਤਾਂ ਝਾੜੂ ਮਾੜਾ ਜਿਹਾ ਅੰਦਰੋਂ ਫੇਰ ਲਾ ਤੇ ਮੈਂ ਪੱਠੇ ਕੁਤਰ ਲਾਂ, ਫਿਰ ਬਾਹਰੋਂ ਸਾਫ਼ ਕਰਨੀ ਬਾਅਦ ਚ, ਹੈਂ।
ਠੀਕ। ਬੋਲਦੇ ਨਹੀਂ? ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ?
ਮੰਮੀ ਹੁਣ ਸਾਨੂੰ ਕਿੰਨਾ ਬੋਲੇ ਆ, ਪਰ ਇੱਕ ਗੱਲ ਹੈਗੀ ਆ, ਭਾਜੀ ਹੁਣਾਂ ਸਾਡਾ ਚਾਅ ਕਿੰਨਾ ਕੀਤਾ ਨਾ।
ਉਹ ਨਹੀਂ, ਭਾਜੀ ਤੇ ਚੰਗੇ ਆ ਵਿਚਾਰੇ।
ਕਿੰਨੇ ਵਧੀਆ ਤਰੀਕੇ ਨਾਲ ਸਾਡੇ ਨਾਲ ਗੱਲਾਂ ਕਰਨ ਡਏ ਸੀ, ਐ ਰੋਟੀ ਪਾਣੀ ਵੀ ਵਧੀਆ ਖਵਾਇਆ, ਬੜੀ ਇੱਜ਼ਤ ਕੀਤੀ ਆ ਉਹਨਾਂ ਨੇ।
ਮੈਂ ਵੀ ਇਹੋ ਸੋਚਣ ਡਿਆ ਸੀਗਾ, ਨਹੀਂ ਤੇ ਹੁਣ ਤੁਹਾਨੂੰ ਤੇ ਪਤਾ ਹੀ ਆ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵੀ ਮੈਂ ਤੇ ਉਹਨਾਂ ਨੂੰ ਕਿਹਾ ਨਹੀਂ ਵੀ ਮੈਨੂੰ ਕੰਮ ਚਾਹੀਦਾ ਵਾ।
ਹਾਂਜੀ।
ਉਹਨਾਂ ਆਪ ਹੀ ਕਿਹਾ ਨਾ। ਅਗਲਾ ਬੰਦਾ ਜਦੋਂ ਫਿਕਰ ਕਰਦਾ ਵਾ ਤੇ ਫੇਰ ਹੀ ਸੋਚਦਾ ਵਾ, ਨਹੀਂ ਤੇ ਉਹਨਾਂ ਨੂੰ ਕੀ ਲੋੜ ਵਾ? ਉਹਨਾਂ ਦਾ ਕੰਮ ਬਣ ਡਿਆ ਵਾ, ਉਹ ਭਾਵੇਂ ਇਕੱਲੇ ਵੀ ਚੱਲ ਜਾਣ ਤੇ ਤਾਂ ਵੀ ਕੋਈ ਗੱਲ ਨਹੀਂ, ਹੈ ਕਿ ਨਹੀਂ? ਪਰ ਚੱਲ ਕੋਈ ਗੱਲ ਨਹੀਂ, ਜਿੱਦਾਂ ਵੀ ਹੈਗਾ ਹੁਣ ਕੰਮ ਤੇ ਚਲਾਉਣਾ ਹੀ ਪੈਣਾ ਵਾ।
ਉਹ ਤੇ ਹੈਗਾ।
ਹੈ ਕਿ ਨਹੀਂ? ਤੇ ਕੋਈ ਗੱਲ ਨਹੀਂ, ਭਾਜੀ ਦਾ ਸੁਭਾਅ ਚੰਗਾ ਵਾ ਨਾ, ਉਹਨਾਂ ਰੁਪਿੰਦਰ ਦਾ ਵੀ ਸੁਭਾਅ ਬਦਲ ਦੇਣਾ, ਵੇਖੀਂ ਸਹੀ।
ਪਤਾ ਨਹੀਂ, ਰੁਪਿੰਦਰ ਦਾ ਇੱਥੇ ਤੇ ਬਦਲਿਆ ਨਹੀਂ ਹੈਗਾ, ਉੱਥੋਂ ਦਾ ਪਤਾ ਨਹੀਂ ਹੈ ਕੀ ਕਰਦੀ। ਮੈਨੂੰ ਤੇ ਇਹੀ ਫਿਕਰ ਵੱਢ ਵੱਢ ਖਾਈ ਜਾਂਦੀ ਆ ਵੀ ਕਿਤੇ ਉੱਥੇ ਨਾ ਕੋਈ ਗੱਲਬਾਤ ਕਰਦੇ। ਤੁਸੀਂ ਇੱਕ ਗੱਲ ਨੋਟ ਨਹੀਂ ਕੀਤੀ ਉੱਥੇ? ਜਦੋਂ ਭਾਜੀ ਕਹਿਣ ਡੇ ਸੀ ਵੀ ਜੋਬਨ ਨੂੰ ਵੀ ਕੰਮ ਕਾਰ ਲੱਭ ਦਿੰਦੇ ਆ ਜਾਂ ਇਦਾਂ ਕਰਕੇ, ਉਸੇ ਵੇਲੇ ਆ ਕੇ ਨਹੀਂ ਕਹਿੰਦੇ ਹੈਗੇ, ਲੈ ਜੋਬਨ ਨੂੰ ਘਰ ਬਥੇਰੇ ਕੰਮ ਹੁੰਦੇ ਆ। ਇਦਾਂ ਬੰਦਾ ਨੋਟ ਨਹੀਂ ਕਰਦਾ ਭਲਾ ਅਗਲੀਆਂ ਗੱਲਾਂ ਨੂੰ?
ਉਹ ਚੱਲ ਕੋਈ ਨਹੀਂ, ਹੁਣ ਇਹ ਤੇ ਉਹਦੀ ਆਪਣੀ ਸਿਆਣਪ ਵਾ ਨਾ ਵੀ ਗੱਲ ਕਿੱਥੇ ਕਿਹੜੀ ਕਰਨੀ, ਕਿਹੜੀ ਨਹੀਂ।
ਅਜੇ ਨਵਾਂ ਬੰਦਾ ਚੰਗਾ ਨਹੀਂ ਲੱਗਦਾ ਹੈਗਾ, ਪਰ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਫਿਰਦਾ ਰਹਿੰਦਾ ਵਾ।
ਅਸੀਂ ਕਹਿ ਸਕਦੇ ਹਾਂ ਕੁਛ?
ਹੁਣ ਤੇ ਬਸ ਇੱਕੋ ਗੱਲ ਆ, ਅਸੀਂ ਘਰੇ ਹੀ ਰਹੀਏ, ਕਮਾਈ ਵੀ ਕਰੀਏ ਤੇ ਘਰ ਵੀ ਰਹੀਏ।
ਚੱਲ ਕੋਈ ਗੱਲ ਨਹੀਂ, ਆਪੇ ਸਭ ਕੁਝ ਠੀਕ ਹੋ ਜਾਣਾ। ਤੁਸੀਂ ਕਰ ਲਓ ਸਫਾਈ, ਮੈਂ ਪੱਠੇ ਕੁਤਰ ਲਾਂ ਮਾੜੇ ਜਿਹੇ। ਸਭ ਕੁਝ ਆਪੇ ਠੀਕ ਹੋ ਜਾਣਾ, ਕਰ ਲਓ ਸਫਾਈ ਤੁਸੀਂ।
ਲੱਗੀ।
ਨਾ ਚੱਲੀ ਕਿੱਥੇ ਆ? ਖਲੋ ਜਾ, ਮੇਰੀ ਗੱਲ ਸੁਣ ਕੇ ਜਾਵੀਂ। ਨਾ ਉੱਥੋਂ ਬੜੀ ਛੇਤੀ ਭੱਜੇ ਆਏ ਸੀਗੇ, ਸੱਚੀਆਂ ਗੱਲਾਂ ਸੁਣੀਆਂ ਨਹੀਂ ਗਈਆਂ ਤੁਹਾਡੇ ਕੋਲ?
ਮੰਮੀ, ਅਸੀਂ ਕੰਮ ਕਰਨ ਦੇ, ਸਾਨੂੰ ਕੰਮ ਕਰ ਲੈਣ ਦੋਗਾ, ਮੁੜ ਕੇ ਫੇਰ ਲੇਟ ਹੋ ਜਾਣਾ ਕੰਮ।
ਵੇ ਕੰਮ ਤੇ ਹੋ ਜਾਊਗਾ, ਮੈਨੂੰ ਦੱਸ ਵੀ ਉੱਥੇ ਗੱਲ ਹੋਈ ਕੀ ਸੀ, ਤੂੰ ਕੀ ਕਿਹਾ ਸੀ ਪ੍ਰਾਹੁਣੇ ਨੂੰ?
ਮੰਮੀ, ਮੈਂ ਤੁਹਾਨੂੰ ਸੱਚ ਗੱਲ ਦੱਸਾਂ ਨਾ, ਮੈਨੂੰ ਕੁਝ ਨਹੀਂ ਕਿਹਾ। ਉਹਨਾਂ ਆਪ ਹੀ ਮੈਨੂੰ ਕਿਹਾ ਸੀਗਾ ਵੀ ਚੱਲ ਕੋਈ ਨਹੀਂ, ਮੈਂ ਤੇ ਚੱਲਿਆ ਹੀ ਆ ਉੱਥੇ, ਭਾਵੇਂ ਜੋਤ ਨੂੰ ਪੁੱਛ ਲਓ। ਕਹਿੰਦੇ ਮੈਂ ਤੇ ਚੱਲਿਆ ਵਾਂ ਤੇ ਚੱਲ ਕੋਈ ਨਹੀਂ, ਤੇਰਾ ਵੀ ਕੰਮ ਬਣਾ ਦੂੰਗਾ। ਮੈਂ ਸਗੋਂ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਮੈਂ ਇੱਥੇ ਲਾਗੇ ਕਿਤੇ ਵੇਖ ਲੂੰਗਾ।
ਤੇ ਜੋਤ ਨੂੰ ਮੈਂ ਕੀ ਪੁੱਛਾਂ? ਉਹਨੇ ਵੀ ਤਾਂ ਤੇਰੇ ਵੱਲ ਦੀ ਗੱਲ ਕਰਨੀ ਆ, ਉਹਨੇ ਕੋਈ ਸੱਚੀ ਗੱਲ ਦੱਸਣੀ ਵੀ ਉੱਥੇ ਕੀ ਹੋਇਆ ਸੀਗਾ।
ਤੇ ਸੱਚ ਫਿਰ ਮੰਮੀ ਕਿੱਦਾਂ ਪਤਾ ਲੱਗਣਾ ਵਾ? ਮੈਂ ਤੇ ਕਿਹਾ ਨਹੀਂ ਕੁਛ ਵੀ ਉਹਨਾਂ ਨੂੰ। ਰੁਪਿੰਦਰ ਨੂੰ ਪੁੱਛ ਲਓ ਫਿਰ।
ਰੁਪਿੰਦਰ ਨੇ ਦੱਸਤਾ ਮੈਨੂੰ ਜੋ ਕੁਝ ਕਿਹਾ ਸੀਗਾ। ਨਾਲੇ ਤੇਰੀਆਂ ਕਿੱਡੀਆਂ ਕੁ ਬਾਹਾਂ ਆਕੜੀਆਂ ਸੀ ਵੀ ਤੂੰ ਮਿਲਣ ਜਾਣਾ ਸੀ, ਗਿਆ ਤੇ ਇਸੇ ਕੰਮ ਆ। ਤੁਹਾਡਾ ਇਰਾਦਾ ਪਤਾ ਦੋਵਾਂ ਜਾਣਿਆਂ ਦਾ ਕੀ ਆ? ਵੀ ਜਿੱਥੇ ਭਾਜੀ ਨੌਕਰੀ ਕਰੂ ਨਾ, ਸਾਨੂੰ ਵੀ ਉੱਥੇ ਲੈ ਜਾਊ ਤੇ ਸ਼ਹਿਰ ਦੇ ਵਿੱਚ ਰਵਾਂਗੇ। ਪਰ ਇਹ ਕੰਮ ਤੁਹਾਡਾ ਬਣਨਾ ਨਹੀਂਗਾ, ਆਖੇ ਲੱਗ ਜਾਓ, ਨਹੀਂ ਤਾਂ ਪਛਤਾਓਗੇ।
ਮੰਮੀ, ਜਿੰਨੀ ਅਸੀਂ ਤੰਗੀ ਇੱਥੇ ਕੱਟਣ ਡੇ ਆ, ਚੱਲ ਜੇ ਅਸੀਂ ਬਾਹਰ ਜਾ ਕੇ ਤੇ ਕੰਮ ਵੀ ਕਰ ਲਾਂਗੇ ਦੋਵੇਂ ਜਣੇ, ਤੇ ਫਿਰ ਵੀ ਇਹ ਚ ਘਾਟਾ ਕਾਹਦਾ ਵਾ? ਵਧੀਆ ਹੀ ਹੋਊਗਾ ਨਾ, ਨਾਲੇ ਤੁਸੀਂ ਸੌਖੇ ਹੋ ਜਾਓਗੇ।
ਵੇ ਤੈਨੂੰ ਉਹ ਦਿਨ ਭੁੱਲ ਗਏ ਆ? ਨਖੱਤਿਆ ਰੋਲਦਾ ਫਿਰਦਾ ਹਾਂ ਉੱਥੇ, ਤੈਨੂੰ ਚੁੱਕ ਕੇ ਇੱਥੇ ਲਿਆਂਦਾ, ਤੈਨੂੰ ਪਾਲ ਕੇ ਪੜ੍ਹਾ ਕੇ ਏਡਾ ਕੀਤਾ, ਵਿਆਹ ਕੀਤਾ ਤੇਰਾ। ਹੁਣ ਤੂੰ ਗਾੜੀ ਜ਼ਬਾਨ ਚਲਾਵੇਂਗਾ? ਤੇਰੇ ਤੋਂ ਇਹ ਉਮੀਦ ਨਹੀਂ ਸੀ ਮੈਨੂੰ। ਕਸੂਰ ਸਾਰਾ ਇਹਦਾ ਵਾ, ਜਦੋਂ ਦੀ ਵਿਆਹੀ ਆਈ ਹੈ ਨਾ, ਉਦਾਂ ਦੇ ਮਾਂ ਪਿਓ ਇਹਦੇ ਉਹ ਵੀ ਆਉਣੋਂ ਹਟ ਗਏ। ਇਹ ਕਲੰਕ ਅੰਤਰਾ ਸਾਡੇ ਮੱਥੇ ਮੜਤਾ ਵਾ।
ਮੰਮੀ, ਇਹਦੇ ਵਿੱਚ ਜੋਤ ਦਾ ਕੀ ਕਸੂਰ ਵਾ? ਉਹਦੇ ਮੰਮੀ ਡੈਡੀ ਤੁਸੀਂ ਅੱਗੇ ਛਡਾਤੇ ਆ ਝੂਠ ਬੋਲ ਕੇ। ਉਦੋਂ ਵੀ ਸਾਡਾ ਕੋਈ ਕਸੂਰ ਨਹੀਂ ਸੀ ਤੇ ਕਸੂਰ ਹੁਣ ਵੀ ਸਾਡਾ ਕੋਈ ਨਹੀਂ ਹੈਗਾ।
ਵੇ ਮੈਂ ਛਡਾਏ ਆ? ਤੁਹਾਡੀਆਂ ਕਰਤੂਤਾਂ ਹੀ ਏਦਾਂ ਦੀਆਂ ਸੀ। ਕਸੂਰ ਇਹਦਾ ਕਿਉਂ ਨਹੀਂਗਾ? ਕੰਮ ਨੂੰ ਹੱਥ ਨਹੀਂ ਲਾਉਂਦੀ, ਸਾਰਾ ਦਿਨ ਕਿਤਾਬ ਲੈ ਕੇ ਬਹਿ ਰਹਿੰਦੀ ਆ। ਮੈਂ ਪੜ੍ਹਾਈ ਕਰਨ ਨੂੰ ਨਹੀਂ ਵਿਆਹ ਕੇ ਲਿਆਂਦਾ ਇਹਨੂੰ, ਘਰ ਦੇ ਕੰਮ ਕਰਨ ਨੂੰ ਲਿਆਂਦਾ ਸੀਗਾ।
ਨਾਲੇ ਮੰਮੀ, ਇਹ ਕੀ ਗੱਲਾਂ ਸੁਣਾਉਣ ਡੇ ਜੇ ਵੀ ਤੈਨੂੰ ਨਿੱਕੇ ਹੁੰਦਿਆਂ ਲਿਆਂਤਾ ਸੀਗਾ? ਇਹ ਤੋਂ ਚੰਗਾ ਤੁਸੀਂ ਮੈਨੂੰ ਨਾ ਲਿਆਉਂਦੇ ਨਾ, ਤੇ ਜਿੱਥੇ ਅੱਗੇ ਤਿੰਨ ਪਲਦੇ ਸੀਗੇ ਤੇ ਮੈਂ ਵੀ ਉੱਥੇ ਪਲ ਜਾਂਦਾ। ਉਹ ਸਗੋਂ ਵਧੀਆ ਰਹਿਣ ਡੇ ਆ, ਵਧੀਆ ਉਹਨਾਂ ਕੋਠੀ ਪਾਈ ਆ।
ਉਹ ਮੇਰੀ ਗੱਲ ਸੁਣ, ਤੈਨੂੰ ਲਿਆ ਕੇ ਅਸੀਂ ਮਾੜਾ ਕੀ ਕਰਤਾ? ਨਾਲੇ ਤੈਨੂੰ ਪੜ੍ਹਾਇਆ ਲਿਖਾਇਆ, ਤੇਰਾ ਵਿਆਹ ਕੀਤਾ।
ਡੈਡੀ, ਮੈਂ ਅੱਜ ਅੱਕ ਕੇ ਬੋਲਿਆ ਵਾਂ, ਮੰਮੀ ਹਟਦੇ ਨਹੀਂ ਜੇ ਮਿਹਣੇ ਮਾਰਨੋਂ।
ਉਹ ਤੇ ਮੈਨੂੰ ਦੱਸਦੀ ਹੁੰਦੀ ਸੀ ਵੀ ਮੇਰੇ ਗਾੜੀ ਬੋਲਦਾ, ਮੈਂ ਸੱਚ ਨਹੀਂ ਸੀ ਮੰਨਦਾ।
ਆ ਸੁਣ ਲਓ ਆਪਣੇ ਕੰਨੀ, ਏਦਾਂ ਜ਼ਬਾਨ ਚਲਾਉਂਦਾ ਜੇ। ਤੁਹਾਡੇ ਹੁੰਦਿਆਂ ਨਹੀਂ ਹਟਣ ਡਿਆ ਤੇ ਬਾਅਦ ਵਿੱਚ ਕੀ ਕਰਦਾ ਹੋਊਗਾ, ਸੋਚਿਆ ਕਦੀ ਤੁਸੀਂ?
ਮੈਂ ਤੇ ਵੇਖਿਆ ਪਹਿਲੀ ਵਾਰੀ ਇਹ ਬੋਲਦਾ, ਇਹਨੇ ਤਾਂ ਗਾੜੀ ਕੂੰਦਾ ਨਹੀਂ ਸੀ ਹੁੰਦਾ।
ਤੁਹਾਡੇ ਹੁੰਦਿਆਂ ਹੀ ਨਹੀਂ ਸੀ ਕੂੰਦਾ, ਬਾਅਦ ਵਿੱਚ ਇਹੋ ਕੁਝ ਹੀ ਕਰਦਾ ਹੁੰਦਾ ਸੀਗਾ।
ਡੈਡੀ, ਮੈਂ ਅੱਜ ਅੱਕ ਕੇ ਬੋਲਿਆ ਜੇ। ਜੋਤ ਨੂੰ ਸਭ ਕੁਝ ਦੱਸਣ ਡੇ ਕਿ ਤੈਨੂੰ ਨਿੱਕੇ ਹੁੰਦਿਆਂ ਲਿਆਂਤਾ, ਤੇ ਜੇ ਲਿਆਂਤਾ ਸੀ ਤੇ ਕਿੱਡਾ ਕੁ ਅਹਿਸਾਨ ਕੀਤਾ ਵਾ। ਜੇ ਉੱਥੇ ਤਿੰਨ ਪਲਣ ਡੇ ਸੀਗੇ ਤੇ ਮੈਂ ਵੀ ਉੱਥੇ ਕਰ ਲੈਂਦਾ ਆਪਣਾ ਗੁਜ਼ਾਰਾ ਕਿਸ ਹਿਸਾਬ ਨਾਲ।
ਵੇਖਾਂ ਜ਼ਬਾਨ ਚੱਲਦੀ। ਨਾਲੇ ਤੇ ਲਿਆ ਕੇ ਪੜ੍ਹਾਇਆ ਲਿਖਾਇਆ ਤੇ ਨਾਲੇ ਆਹ ਗੱਲਾਂ ਸੁਣਨੀਆਂ ਬਾਕੀ ਸੀ।
ਤੈਨੂੰ ਇੱਥੇ ਹਰ ਚੀਜ਼ ਦੀ ਸਹੂਲਤ ਦਿੱਤੀ ਉੱਥੋਂ ਲਿਆ ਕੇ, ਤੇ ਜੇ ਹੈ ਉਹ ਗੱਲ ਸੀ ਤੇ ਤੈਨੂੰ ਅਸੀਂ ਉੱਥੇ ਰਹਿਣ ਦਿੰਦੇ, ਫਿਰ ਲਿਆਉਣਾ ਕਾਹਨੂੰ ਅਸੀਂ ਤੈਨੂੰ?
ਜੋ ਹਿਸਾਬ ਕਿਤਾਬ ਆ ਜੋਬਨ ਕਰੇ, ਜਿੱਥੇ ਜਾਣਾ ਵਾ ਜੋਬਨ ਜਾਵੇ।
ਤੇ ਮੈਂ ਕਿਹੜਾ ਹਿਸਾਬ ਤੋਂ ਖਾਂਦਾ ਰਿਹਾ ਵਾਂ? ਸਭ ਕੁਝ ਤੁਹਾਨੂੰ ਦਿੰਦਾ ਰਿਹਾ ਹਿਸਾਬ ਦਾ।
ਆਹੋ, ਖਾਂਦਾ ਨਹੀਂ ਰਿਹਾ।
ਸਾਨੂੰ ਨਹੀਂ ਪਤਾ ਕੀ ਕਰਦਾ ਰਿਹਾ ਵਾ। ਕੁੜੀ ਦਾ ਵਿਆਹ ਕਰਨਾ ਸੀ, ਕਦੀ ਆੜਤੀਏ ਕੋ ਚੁੱਕ ਲਿਆਂਦੇ, ਕਦੀ ਕਿਸੇ ਕੋ ਚੁੱਕ ਲਿਆਂਦੇ, ਕੀ ਸਵਾਰਿਆ?
ਤੇ ਡੈਡੀ ਦੇ ਕਹਿਣ ਤੇ ਮੈਂ ਚੁੱਕੇ, ਮੈਂ ਕਿਹੜਾ ਆਪਣੀ ਮਰਜ਼ੀ ਨਾਲ ਚੁੱਕੇ ਆ? ਤੁਸੀਂ ਦੱਸੋ ਡੈਡੀ ਜੀ।
ਉਹ ਲਿਆਂਦੇ ਚੱਲ ਮੇਰੇ ਕਹਿਣ ਤੇ ਹੀ ਆ, ਪਰ ਹਿਸਾਬ ਕਿਤਾਬ ਤੇ ਤੇਰੇ ਕੋਲ ਹੀ।
ਜੇਬ ਤੇ ਤੇਰੀ 'ਚ ਹੀ ਨਾ, ਸਾਨੂੰ ਕੀ ਪਤਾ ਕਿੱਥੇ ਖਰਚਦਾ ਰਿਹਾ ਤੇ ਕਿੱਥੇ ਵਰਤਦਾ ਰਿਹਾ ਵਾ।
ਚਲੋ ਆਹ ਚੰਗੀ ਗੱਲ ਵਾ ਵੀ ਤੁਸੀਂ ਸਾਰਾ ਨਾਂ ਹੁਣ ਮੇਰੇ ਤੇ ਲਾਉਣ ਡੇ ਜੇ।
ਮੈਂ ਨਾ ਇੱਕੋ ਫੈਸਲਾ ਕਰ ਲਿਆ ਵਾ, ਇੰਨੀ ਬੇਇੱਜ਼ਤੀ ਕਰਾ ਕੇ ਨਾ ਮੇਰੇ ਕੋਲ ਇਸ ਘਰ 'ਚ ਨਹੀਂ ਰਿਹਾ ਜਾਂਦਾ। ਜਾਂ ਤੇ ਘਰ ਵਿੱਚ ਇਹ ਦੋਵੇਂ ਜਾਣੇ ਰਹਿਣਗੇ ਜਾਂ ਮੈਂ ਰਹੂੰਗੀ। ਇਹ ਤੁਸੀਂ ਹੁਣ ਫੈਸਲਾ ਕਰ ਲਓ ਵੀ ਕਿੰਨਾਂ ਨੂੰ ਰੱਖਣਾ ਵਾ। ਆ ਤੇਰਾ ਵਧੀਆ ਕੀਤਾ, ਘਰ ਦੀ ਤੇਰੀ ਨੂੰ ਸੋਨਾ ਪਾਇਆ, ਹੋਰ ਅਸੀਂ ਕੀ ਕਰਦੇ? ਸਾਰੇ ਕੰਮ ਤੇ ਕੀਤੇ ਤੇਰੇ।
ਮੰਮੀ ਜੇ ਸੋਨਾ ਪਾਇਆ ਸੀਗਾ ਤੇ ਲਵਾ ਵੀ ਲਿਆ ਸੀ ਮੁੜ ਕੇ, ਪਹਿਲਾਂ ਪਾ ਕੇ ਤੇ ਮੁੜ ਕੇ ਲਵਾ ਲਿਆ।
ਵੇਖਾਂ ਇੰਨਾ ਗੱਲਾਂ ਨੂੰ ਜ਼ਬਾਨ ਤੇਰੀ ਬੜੀ ਚੱਲਦੀ ਆ। ਘਰ ਵਿੱਚ ਲੋੜ ਹੀ ਤੇ ਲੱਲਿਆ ਤੇ ਫੇਰ ਆਖਰ ਆ ਗਈ।
ਰਮਨ, ਮੇਰੀ ਗੱਲ ਸੁਣ ਲਾ, ਆਪਣਾ ਇੱਕੋ ਫੈਸਲਾ ਵਾ। ਰਮਨ, ਤੂੰ ਕਿਤੇ ਨਹੀਂ ਜਾਏਂਗੀ, ਇਹੋ ਜਾਣਗੇ। ਜੇ ਇਹਨਾਂ ਨੂੰ ਸਭ ਕੁਝ ਮਿਲਦਿਆ ਨਹੀਂ ਨਾ ਭਲ ਪਾਈ ਦੀ ਤੇ ਦਫਾ ਹੋ ਜਾਣਾ ਇੱਥੋਂ।
ਚਲੋ ਕੋਈ ਗੱਲ ਨਹੀਂ ਡੈਡੀ ਜੀ, ਜੇ ਇੰਨਾ ਕੋ ਤੁਸੀਂ ਮੇਰੇ ਵਾਸਤੇ ਕਰਤਾ ਨਾ ਤੇ ਬਹੁਤ ਬਹੁਤ ਧੰਨਵਾਦ ਉਹਦੇ ਵਾਸਤੇ।
ਵੇਖ ਲੋ, ਐਦਾਂ ਜ਼ਬਾਨ ਚਲਾਉਂਦਾ ਜੇ। ਤੁਹਾਡਾ ਇਰਾਦਾ ਵੀ ਰਮਨ ਗਲਤ ਬੋਲਦੀ ਆ।
ਰਮਨ, ਮੈਂ ਤੇ ਅੱਜ ਪਹਿਲੇ ਦਿਨ ਵੇਖਿਆ ਇਹਨੂੰ ਬੋਲਦਿਆਂ ਨੂੰ। ਮੇਰੇ ਗਾੜੀ ਤੇ ਡੈਡੀ ਜੀ ਡੈਡੀ ਜੀ ਕਰਦਾ ਰਹਿੰਦਾ ਸੀ।
ਤੁਹਾਡੇ ਗਾੜੀ ਏਦਾਂ ਕਰਦਾ ਸੀ ਨਾ, ਮੈਨੂੰ ਤਾਂ ਏਦਾਂ ਜਵਾਬ ਦਿੰਦਾ ਹੁੰਦਾ ਸੀ। ਮੈਂ ਤਾਂ ਤੁਹਾਨੂੰ ਸੱਚੀ ਗੱਲ ਸਾਰੀ ਦੱਸਦੀ ਨਹੀਂ ਹਾਂ। ਅੱਕ ਕੇ ਦੱਸਣ ਲੱਗੀ, ਫੇਰ ਵੀ ਤੁਸੀਂ ਉਹਦੀਆਂ ਸੁਣਦੇ ਰਹੇ। ਨਹੀਂ, ਜੋਬਨ ਨਹੀਂ ਏਦਾਂ ਕਰਦਾ, ਜੋਬਨ ਤੇ ਬੜਾ ਚੰਗਾ ਵਾ। ਆ ਵੇਖ ਲਓ, ਤੁਹਾਡੇ ਸਾਹਮਣੇ ਹੋਇਆ ਨਾ ਸਾਰਾ ਕੁਝ।
ਉਹ ਰਮਨ, ਮੇਰੇ ਹਿਸਾਬ ਨਾਲ ਨਾ ਇਹ ਆਪਣੀ ਵਹੁਟੀ ਦੇ ਪਿੱਛੇ ਲੱਗ ਗਿਆ ਵਾ।
ਚੱਲ ਲੱਗ ਗਿਆ ਨਾ ਵਹੁਟੀ ਦੇ ਪਿੱਛੇ ਤੇ ਲੱਗਾ ਰਵੇ ਫਿਰ, ਜਿਹਨੂੰ ਨਹੀਂ ਭਲ ਪਚਣ ਡਈ ਤੇ।
ਸੁਣੀ ਅੱਜ ਗੱਲ? ਕਹਿੰਦਾ ਹੈ ਜੇ ਜਿੱਥੇ ਮੇਰੇ ਅੱਗੇ ਭਰਾ ਰਹਿਣ ਡੇ ਉਹਨਾਂ ਕੋਠੀ ਪਾਈ ਹੈ ਤੇ ਮੇਰੇ ਹੱਥ ਨਾ ਪੈਂਦੀ, ਤੇ ਹੁਣ ਮੈਨੂੰ ਕਿਹੜਾ ਪਾਲਾ ਉੱਥੇ ਹੀ।
ਵੀ ਉਦੋਂ ਚਾਚੀਆਂ ਤਾਈਆਂ ਤੁਹਾਡੀਆਂ ਪਟੋਕੀਆਂ ਮਾਰਦੀਆਂ ਹੁੰਦੀਆਂ ਸੀ, ਤੁਹਾਨੂੰ ਰੋਟੀ ਵੀ ਕੋਈ ਨਹੀਂ ਦਿੰਦਾ ਹੁੰਦਾ। ਕੋਈ ਮਾਸੀ ਲੈ ਗਈ ਤੇ ਕੋਈ ਭੂਆ ਲੈ ਗਈ ਤੇ ਤੈਨੂੰ ਇਹੀ ਲੈ ਆਏ, ਤੇ ਹੁਣ ਵੇਖ ਗੱਲਾਂ ਕਰਦਾ।
ਚੰਗਾ ਛਿਲਾ ਦਿੱਤਾ ਸੀ ਸਾਨੂੰ, ਨਾਲੇ ਉੱਥੋਂ ਲਿਆ ਕੇ ਪਾਲਿਆ, ਵਿਆਹਿਆ ਹੀ, ਸਾਰੇ ਕੰਮ ਇਹਦੇ ਸਿਆਪੇ ਕੀਤੇ ਈ।
ਵਿਆਹ ਕੀਤਾ ਤੇ ਉਹਦੇ ਮਾਂ ਪਿਓ ਕੋ ਵੀ ਗੱਲਾਂ ਸੁਣੀਆਂ, ਜਿਨ੍ਹਾਂ ਦਾ ਮੂੰਹ ਨਹੀਂ ਵੇਖਣਾ ਉਹਨਾਂ ਕੋ ਗੱਲਾਂ ਸੁਣੀਆਂ ਸੀ। ਚੱਲ ਜਾਂਦਾ ਤੇ ਜਾਵੇ, ਹੁਣ ਤੁਸੀਂ ਨਾ ਇਹਨੂੰ ਡੱਕਿਓ, ਦਫਾ ਹੋਵੇ ਜਾ ਕੇ।
ਨਹੀਂ ਜਾਣ ਤੇ ਜਾਂਦਾ ਤੇ ਮੈਂ ਹੁਣ ਗਹਿਣਾ ਲੈ ਗਿਆ, ਵੇਖ ਲੈ ਤੇਰੇ ਹੁੰਦਿਆਂ ਜੋਤ ਨੂੰ ਕਿਦਾਂ। ਚੱਲ ਅਸੀਂ ਚੱਲੀਏ।
ਚੱਲ ਕੋਈ ਨਹੀਂ, ਚੱਲ ਜੇ। ਅਸੀਂ ਰੋਟੀ ਵੀ ਨਾ ਪਕਾ ਕੇ ਖਾ ਸਕਾਂਗੇ ਆਪਣੀ? ਇਹ ਤੇ ਬੋਝ ਹੀ ਸਾਡੇ ਸਿਰ ਤੇ ਉਦਾਂ ਵੀ।
ਸਾਡੇ ਪੈਸੇ ਤੂੰ ਉੱਤੇ ਐਸ਼ ਕਰਨ ਡਿਆ ਤੇ ਨਾਲੇ ਸਾਨੂੰ ਦਬਕੇ ਮਾਰਨ ਡਿਆ।
ਮੇਰੀ ਇੱਕ ਗੱਲ ਸੁਣੋ, ਸਾਡਾ ਖਰਚਾ ਕਿੰਨਾ ਕੁ ਸੀਗਾ? ਤੁਸੀਂ ਸਾਰੀ ਜ਼ਿੰਮੇਵਾਰੀ ਦਿੱਤੀ ਸੀ ਇਹਨੂੰ ਵੀ ਜਿੱਥੋਂ ਪੈਸੇ ਮਰਜ਼ੀ ਲਿਆਵੇ ਤੇ ਇਹੋ ਰੱਖੇ ਟੱਕੇ। ਕੀ ਪਤਾ ਕਿੰਨੇ ਖਰਚਦਾ ਸੀ ਤੇ ਕਿੰਨੇ ਰੱਖਦਾ ਸੀਗਾ, ਤਾਂ ਹੀ ਕਰਜ਼ਾ ਚੜਿਆ ਇੰਨਾ ਸਾਡੇ ਸਿਰ।
ਰਮਨ, ਮੈਂ ਤਾਂ ਕਦੀ ਇਹਨੂੰ ਪੁੱਛਿਆ ਨਹੀਂ ਹਿਸਾਬ ਕਿਤਾਬ ਵੀ ਕਿੰਨੇ ਦੀ ਖਾਦ ਆਈ ਆ, ਕੀ ਲਿਆਇਆ ਕੀ ਨਹੀਂ।
ਨਹੀਂ ਸੀ ਪੁੱਛਿਆ ਨਾ, ਤਾਂ ਹੀ ਕਰਜ਼ਾ ਸਿਰ ਤੇ ਚੜਿਆ ਵਾ। ਹੁਣ ਲਾਉਂਦੇ ਰਿਓ, ਉਹ ਤਾਂ ਚੜਾ ਕੇ ਚਲ ਗਿਆ ਆਪਣੇ ਪਿੰਡ।
ਚੱਲ ਕੋਈ ਗੱਲ ਨਹੀਂ, ਆ ਜਾ ਚੱਲੀਏ ਘਰ।
ਜੋਤ, ਸਮਾਨ ਸਾਰਾ ਪਾ, ਅਸੀਂ ਇੱਕ ਮਿੰਟ ਨਹੀਂ ਰਹਿਣਾ ਇਹ ਘਰ 'ਚ।
ਮੈਨੂੰ ਇਹ ਗੱਲ ਦੱਸੋ ਵੀ ਮੰਮੀ ਨੇ ਤੁਹਾਨੂੰ ਇਦਾਂ ਕਿਉਂ ਕਿਹਾ?
ਜਦੋਂ ਮੈਂ ਜੋਤ ਨਿੱਕਾ ਸੀ ਨਾ, ਉਦੋਂ ਮੇਰੀ ਮੰਮੀ ਦੀ ਡੈਥ ਹੋ ਗਈ ਸੀ, ਅਸਲ ਮੰਮੀ ਦੀ, ਤੇ ਇਹ ਮੈਨੂੰ ਨਾਲ ਲਿਆਏ ਸੀ ਇੱਥੇ।
ਤੇ ਮੈਨੂੰ ਕੀ ਪਤਾ ਸੀਗਾ ਵੀ ਮੇਰੇ ਨਾਲ ਕੀ ਹੋਣ ਡਿਆ ਕੀ ਨਹੀਂ। ਇਹਨਾਂ ਨੂੰ ਤੇ ਫ੍ਰੀ ਦਾ ਨੌਕਰ ਮਿਲਿਆ ਵਾ। ਤੇ ਜੇ ਡੈਡੀ ਦੀ ਗੱਲ ਵਾ, ਹਰੇਕ ਗੱਲ ਮੈਂ ਡੈਡੀ ਨੂੰ ਦੱਸਦਾ ਰਿਹਾ ਵਾਂ ਵੀ ਇਦਾਂ ਮੰਮੀ ਕਹਿੰਦੇ, ਇਦਾਂ ਕਹਿੰਦੇ ਆ, ਤੇ ਉਦੋਂ ਸਭ ਕੁਝ ਠੀਕ ਹੈ। ਤੇ ਅੱਜ ਵੇਖ ਲੈ ਕਿਹੜੀ ਗੱਲ ਕੀਤੀ ਆ ਵੀ ਸਾਡੇ ਘਰ 'ਚ ਦਫਾ ਹੋ ਜਾਓ।
ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਏਡੀ ਵੱਡੀ ਗੱਲ ਦੱਸੀ? ਅੱਜ ਦੀ ਪੁੱਛਣ ਡਈ ਆ ਮੈਂ ਤੁਹਾਨੂੰ। ਤੁਸੀਂ ਵੀ ਕਹਿ ਦਿੰਦੇ ਰਹੇ ਅੱਗੋਂ, ਕੋਈ ਗੱਲ ਨਹੀਂ, ਮੰਮੀ ਦਾ ਸੁਭਾਅ ਵਾ, ਏਦਾਂ ਹੀ ਕਰਦੇ ਹੁੰਦੇ ਆ। ਘੱਟੋ ਘੱਟ ਉਦੋਂ ਦੀ ਦੱਸੀ ਹੁੰਦੀ, ਅਸੀਂ ਵੀ ਇਹਨਾਂ ਦਾ ਭੇਤ ਪਾ ਕੇ ਤੇ ਪਹਿਲਾਂ ਹੀ ਕਿਤੇ ਚਲ ਗਏ ਹੁੰਦੇ, ਨਾ ਇੰਨੀ ਬੇਇੱਜ਼ਤੀ ਕਰਾਉਂਦੇ।
ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਪਹਿਲਾਂ ਨਾ ਆਪਣੇ ਪੈਰ ਸੰਭਲਦਾ। ਮੈਨੂੰ ਤਾਂ ਇਹ ਸੀਗਾ ਵੀ ਚੱਲ ਮੰਮੀ ਬੋਲਦੇ ਆ, ਕੋਈ ਗੱਲ ਨਹੀਂ, ਡੈਡੀ ਤੇ ਮੇਰੇ ਵੱਲ ਦੀ ਗੱਲ ਕਰਦੇ ਆ। ਪਰ ਅੱਜ ਤੇ ਡੈਡੀ ਨੇ ਵੀ ਸਾਥ ਛੱਡਤਾ। ਤੂੰ ਇਦਾਂ ਕਰ, ਸਮਾਨ ਬੰਨ, ਕੋਈ ਗੱਲ ਨਹੀਂ, ਜਿੱਥੇ ਰੱਬ ਨੇ ਸਾਡੇ ਲੇਖ ਲਿਖੇ ਹੋਏ ਉੱਥੇ ਆਪਾਂ ਚੱਲ ਜਾਣਾ।
ਦੀਦੀ।
ਆਜਾ ਰੁਪਿੰਦਰ।
ਤੁਸੀਂ ਇੱਥੇ ਬੈਠੇ ਆ ਤੇ ਉਹ ਥੋੜਾ ਬਹੁਤਾ ਕੰਮ ਕਰਨ ਵਾਲਾ ਪਿਆ ਸੀ।
ਮੈਂ ਤੇ ਕੰਮ ਮੈਂ ਸਾਰਾ ਕਰ ਆਈ ਸੀ।
ਹਾਂਜੀ, ਇਹ ਆ ਕਿ ਉਹਨਾਂ ਨੇ ਜਾਣਾ ਸੀ ਹੁਣ ਤੇ ਨਾਲ ਰੋਟੀ ਵਗੈਰਾ ਪੈਕ ਕਰਨੀ ਸੀ ਨਾ, ਕੱਪੜੇ ਵਗੈਰਾ ਤੇ ਮੈਂ ਕਰ ਆਈ ਆ ਉਹਨਾਂ ਦੇ ਸਾਰੇ।
ਅੱਛਾ ਅੱਛਾ, ਠੀਕ ਆ।
ਹਾਂਜੀ।
ਕੋਈ ਨਹੀਂ, ਮੈਂ ਕਰਵਾ ਦੇਣੀ ਨਾਲ। ਤੇ ਹੋ ਗਈ ਸਾਰੀ ਤਿਆਰੀ?
ਹਾਂਜੀ, ਤਿਆਰੀ ਤਾਂ ਸਾਰੀ ਹੋ ਹੀ ਗਈ ਹੈ ਤਕਰੀਬਨ। ਦੀਦੀ, ਵੈਸੇ ਇੱਕ ਗੱਲ ਚੰਗੀ ਨਹੀਂ ਗੀ ਹੋਈ।
ਕੀ ਹੋਇਆ ਵਾ?
ਹੁਣ ਜੋਬਨਵੀਰ ਆਇਆ ਸੀ ਨਾ, ਤੇ ਭਾਜੀ ਕਿੱਥੇ ਗਏ? ਉਹਨਾਂ ਨੂੰ ਦੱਸਿਆ ਸਹੀ ਸੀ ਕਿ ਉਹਨਾਂ ਨੇ ਆਉਣਾ ਆ।
ਮੈਂ ਤੇ ਉਹਨਾਂ ਨੇ ਕੀਤੀ ਗੱਲ ਤੇ ਕਹਿੰਦੇ ਕੋਈ ਜ਼ਰੂਰੀ ਕੰਮ ਪੈ ਗਿਆ ਸੀ ਜ਼ਿਆਦਾ ਹੀ।
ਪਰ ਦੀਦੀ, ਇੰਨਾ ਵੀ ਕਿਹੜਾ ਜ਼ਰੂਰੀ ਕੰਮ ਪੈ ਜਾਣਾ ਸੀ ਜਦੋਂ ਪਹਿਲਾਂ ਹੀ ਦੱਸਿਆ ਸੀ? ਫਿਰ ਇਦਾਂ ਚੰਗੇ ਨਹੀਂ ਲੱਗੀਦਾ ਹੈਗਾ।
ਮੈਂ ਤੇ ਕਿਹਾ ਸੀ ਉਹਨਾਂ ਨੂੰ ਤੇ ਕਹਿਣ ਡੇ ਜ਼ਰੂਰੀ ਕੰਮ ਹੋਣਾ।
ਆਹੋ, ਹੈ ਤਾਂ ਸਹੀ ਆ, ਪਰ ਇਹ ਕਿ ਬੰਦਾ ਘਰ ਹੋਵੇ ਨਾ, ਫਿਰ ਉਹਨਾਂ ਦੇ ਮਨ ਵਿੱਚ ਵੀ ਕੀ ਆਉਂਦਾ ਹੋਊਗਾ ਕਿ ਅਸੀਂ ਪਹਿਲੀ ਵਾਰ ਗਏ ਸੀ।
ਆਹੋ, ਇਹ ਤੇ ਗੱਲ ਸਹੀ ਆ।
ਚਲੋ ਬੈਠੋ ਫਿਰ, ਮੈਂ ਕਰ ਲਾਂ ਕੰਮ।
ਸੰਦੀਪ, ਬੈਠੀ ਆ?
ਹਾਂਜੀ, ਆ ਗਏ?
ਆ ਗਏ, ਆ ਗਏ।
ਮੈਂ ਬਾਹਰ ਵੇਖਣ ਡਈ ਸੀ ਤੁਹਾਨੂੰ।
ਉੱਥੇ ਖਲੋਤਾ ਸੀ ਮੁੰਡਿਆਂ ਲਾਗੇ ਮੈਂ।
ਅੱਛਾ ਅੱਛਾ, ਠੀਕ ਆ।
ਹਾਂ, ਬਾਹਰ।
ਤੇ ਹੋ ਗਈ ਤਿਆਰੀ ਲਵਲੀ ਦੀ?
ਕਰਨ ਡਿਆ ਸੀ, ਕਰ ਲਈ ਪੈਕਿੰਗ ਕਹਿੰਦਾ।
ਨਾਲ ਹੋ ਕੇ ਕਰਵਾ ਦੇਣਾ ਸੀ ਥੋੜਾ ਬਹੁਤਾ ਕੰਮ ਉਹਦੇ।
ਨਹੀਂ, ਲਿਆਤਾ ਸੀ ਸਮਾਨ ਮੈਂ ਉਹਨੂੰ, ਅੱਡੇ ਤੇ ਗਿਆ ਸੀ ਨਾ, ਉਹਨੇ ਫੋਨ ਕੀਤਾ ਸੀ ਮੈਨੂੰ।
ਕੋਈ ਸਮਾਨ ਠੀਕ ਹੈ, ਮੈਂ ਕਿਹਾ ਕੋਈ ਸਮਾਨ ਸਮਾਨ ਕੋਈ ਮੈਂ ਕਿਹਾ ਰਹਿ ਨਾ ਜਾਵੇ ਉਹਦਾ।
ਕਹਿੰਦਾ ਸਮਾਨ ਲੈ, ਫਿਰ ਮੈਂ ਲੈ ਆਇਆ ਸੀ। ਨਹੀਂ, ਲਗਭਗ ਪਾ ਹੀ ਲਿਆ ਉਹਨੇ ਸਾਰਾ ਮੇਰੇ ਹਿਸਾਬ ਨਾਲ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਰੁਪਿੰਦਰ ਵੀ ਆਈ ਮੇਰੇ ਵੱਲ ਤੇ ਕਹਿਣ ਡਈ ਕੰਮ ਕਰਵਾ ਦਿਓ, ਤੇ ਮੈਂ ਕਿਹਾ ਮੈਂ ਕੰਮ ਤੇ ਆਪਣਾ ਕਰ ਆਈ ਸਾਰਾ ਹੀ।
ਅੱਛਾ। ਤੇ ਕਰਵਾ ਦੇਣਾ ਤੂੰ, ਹੈ ਨਹੀਂ ਕੰਮ ਕੋਈ?
ਮੈਂ ਕਰਵਾਤਾ ਹੀ ਕੰਮ ਤੇ ਕਹਿਣ ਡਈ ਰੋਟੀ ਪੈਕ ਕਰਨੀ ਉਹਦੀ।
ਅੱਛਾ, ਠੀਕ ਹੈ, ਠੀਕ ਹੈ।
ਤੇ ਮੈਂ ਚੱਲ ਕੋਈ ਗੱਲ ਨਹੀਂ, ਤੂੰ ਚੱਲ, ਮੈਂ ਆਉਣੀ ਆ।
ਰੋਟੀ ਬਣ ਗਈ ਆ?
ਹਾਂਜੀ, ਰੋਟੀ ਬਣ ਗਈ ਆ।
ਕੋਈ ਗੱਲ ਨਹੀਂ, ਕਰ ਦੋ ਪੈਕ ਫਿਰ।
ਹਾਂਜੀ।
ਹਨਾ?
ਤੇ ਨਾਲੇ ਕਹਿਣ ਡਈ ਸੀ, ਤਾਨਾ ਜਿਹਾ ਮਾਰਨ ਡਈ ਸੀ ਉਹ, ਕਹਿੰਦੀ ਮੇਰਾ ਭਰਾ ਆਇਆ ਏ ਤੇ ਭਾਜੀ ਚੱਲ ਗਏ।
ਅੱਛਾ।
ਤੇ ਮੈਂ ਕਿਹਾ ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ, ਮੈਂ ਵੀ ਕਹਿਣ ਡਈ ਸੀ ਉਹਨਾਂ ਨੂੰ ਤੁਸੀਂ ਕਿਉਂ ਗਏ।
ਮੈਂ ਕਿਹੜਾ ਜਾਣ ਬੁੱਝ ਕੇ ਗਿਆ ਸੀ, ਮਿਲਣਾ ਤਾਂ ਮੈਂ ਵੀ ਉਹਨਾਂ ਨੂੰ।
ਚੱਲ ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ, ਬਾਅਦ 'ਚ ਚੱਲ ਜਾਂਦੇ, ਸ਼ਾਮ ਨੂੰ ਚੱਲ ਜਾਂਦੇ, ਕੰਮ ਜ਼ਰੂਰੀ ਸੀ ਤੇ।
ਕੋਈ ਗੱਲ ਨਹੀਂ, ਮੈਂ ਲਵਲੀ ਨੂੰ ਸਮਝਾ ਦੂੰਗਾ, ਇਦਾਂ ਦੀ ਕੋਈ ਗੱਲ ਨਹੀਂ ਆ। ਮੈਂ ਕਿਹੜਾ ਜਾਣ ਬੁੱਝ ਕੇ ਗਿਆ ਵਾਂ।
ਉਹਨੇ ਹੁਣ ਉਹਨੇ ਬਸ ਇਹੋ ਗੱਲ ਫੜ ਕੇ ਬਹਿ ਜਾਣਾ ਕਿ ਮੇਰਾ ਭਰਾ ਆਇਆ ਸੀ ਤੇ ਭਾਜੀ ਘਰ ਨਹੀਂ ਹੈਗੇ ਸੀ।
ਉਹ ਮੈਂ ਕਿਹੜਾ ਜਾਣ ਬੁੱਝ ਕੇ ਗਿਆ, ਇਦਾਂ ਦੀ ਕੋਈ ਗੱਲ ਨਹੀਂ ਆ।
ਤੁਹਾਨੂੰ ਵੀ ਪਤਾ ਫਿਰ ਚੰਗੇ ਨਹੀਂ ਲੱਗੀਦਾ ਇੱਦਾਂ।
ਚੱਲ ਮੈਂ ਤਾਂ ਲਵਲੀ ਨੂੰ ਕਹਿ ਸਕਦਾ, ਲਵਲੀ ਨੂੰ ਕਹਿ ਦੂੰਗਾ ਵੀ ਆਹ ਗੱਲ ਹੋਈ, ਮੈਨੂੰ ਕੰਮ ਜ਼ਰੂਰੀ ਪੈ ਗਿਆ ਥੋੜਾ।
ਆਹੋ, ਤੁਸੀਂ ਲਵਲੀ ਨੂੰ ਸਮਝਾ ਦਿਓ, ਉਹਨੇ ਹੁਣ ਲਵਲੀ ਨੂੰ ਹੀ ਕਹਿਣਾ। ਫਿਰ ਤੁਹਾਨੂੰ ਪਤਾ ਇੱਦਾਂ ਘਰ 'ਚ ਨਿੱਕੀ ਨਿੱਕੀ ਗੱਲ, ਨਿੱਕੀ ਨਿੱਕੀ ਗੱਲ ਫਿਰ ਕਿੱਡੀ ਹੋ ਜਾਂਦੀ ਆ।
ਤੂੰ ਕਹਿਣਾ ਨਾ ਵੀ ਕੰਮ ਗਏ ਕਿਹਾ ਏ।
ਮੈਂ ਤੇ ਕਿਹਾ ਸੀ ਕੰਮ ਗਏ ਆ, ਹੁਣ ਉਹਨੇ ਗੁੱਸਾ ਤੇ ਕਰਨਾ ਹੀ ਆ ਨਾ।
ਅੱਛਾ, ਚੱਲ ਇਹ ਤੇ ਗੱਲ ਹੈਗੀ ਆ, ਉਹ ਤੇ ਪਹਿਲੀ ਵਾਰੀ ਆਏ ਹਨਾ।
ਗੁੱਸਾ ਤੇ ਆਉਂਦਾ ਹੀ ਆ ਗੁੱਸਾ। ਹੁਣ ਮੇਰਾ ਕੋਈ ਰਿਸ਼ਤੇਦਾਰ ਆਊਗਾ ਤੇ ਭਾਜੀ ਕਿਤੇ ਚੱਲ ਜਾਣਗੇ ਤੇ ਫਿਰ ਤੁਹਾਨੂੰ ਗੁੱਸਾ ਨਹੀਂ ਆਊਗਾ?
ਆਹੋ, ਇਹ ਤੇ ਗੱਲ ਹੈਗੀ ਯਾਰ, ਪਰ ਕੰਮ ਹੀ ਇੱਦਾਂ ਦਾ ਸੀ, ਮੈਨੂੰ ਜਾਣਾ ਪੈ ਗਿਆ ਯਾਰ।
ਚੱਲ ਗਾਂਹ ਤੋਂ ਫਿਰ ਸੋ ਵੇਖ ਲਿਆ ਕਰੋ।
ਕੋਈ ਗੱਲ ਨਹੀਂ, ਉਧਰ ਜਾਂਦੇ ਨਾਲ ਲਵਲੀ ਨੂੰ ਕਹਿ ਦੂੰਗਾ ਇੱਕ ਵਾਰੀ।
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਲਵਲੀ ਨੂੰ ਸਮਝਾ ਦਿਓ।
ਠੀਕ ਆ, ਤੂੰ ਕਰ ਲੈ ਕੰਮ, ਠੀਕ ਆ?
ਕੋਈ ਨਹੀਂ, ਮੈਂ ਕਰਦੀ ਕੰਮ।
ਚੱਲ।